ਸੋ ਨਿਹਾਲ।
ਬੋਲੇ ਸੋ ਨਿਹਾਲ।
ਬਾਬਾ ਜੀ, ਇਹ ਸਾਰਾ ਕੁਝ ਤੁਸੀਂ ਕਰਿਆ?
ਅਸੀਂ ਨਹੀਂ ਕੀਤਾ ਜੀ।
ਨੇ ਕੀਤਾ,
ਇਹ ਗੁਰੂ ਨੇ ਰਹਿਮਤ ਕੀਤੀ ਆ। ਮਹਾਰਾਜ ਤੁਹਾਡੇ 'ਚ ਇਦਾਂ ਹੀ ਪਿਆਰ ਬਣਿਆ ਰਵੇ, ਆਪਾਂ ਸਾਰੇ ਰਲ ਮਿਲ ਕੇ ਪਿਆਰ ਨਾਲ।
ਬਸ ਠੀਕ ਹੈ।
ਤੋਰੀਆਂ ਹੈ, ਖਾਸ ਕਰਕੇ ਵੱਡੀ ਸੇਵਾ ਜਿਹੜੀ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਤੇ ਵੇਖੋ ਜੀ, ਇਹ ਗੁਰੂ ਦੀ ਰਹਿਮਤ ਹੈ ਤੇ ਸੰਗਤ ਦਾ ਸਹਿਯੋਗ ਆ। ਸੰਗਤ ਵੱਡੀ ਆ। ਪਰਮੇਸ਼ਰ ਨੇ, ਅਕਾਲ ਪੁਰਖ ਵਾਹਿਗੁਰੂ ਨੇ ਸੰਗਤ ਨੂੰ ਵੱਡਿਆਂ ਕਿਹਾ ਹੈ ਤੇ ਸੰਗਤ ਦਾ ਹੀ ਬਲ ਹੈ। ਪਰਮੇਸ਼ਰ ਨੇ ਸੰਗਤਾਂ ਦੇ ਵਿੱਚ ਵਸ ਕੇ ਤੇ ਸੰਗਤ ਦੀ ਰਹਿਮਤ ਆ ਸਾਰੀ, ਗੁਰੂ ਦੀ ਕਿਰਪਾ ਆ, ਸੰਗਤ ਦੇ ਸਹਿਯੋਗ ਨਾਲ ਹੀ ਸਾਰੇ ਕਰ ਚੱਲ ਰਹੇ ਨੇ। ਸੋ ਆਪ ਜੀ ਦੇ ਚੈਨਲ ਰਾਹੀਂ ਹੀ ਸੰਗਤਾਂ ਨੂੰ ਬੇਨਤੀ ਕਰਾਂਗੇ ਕਿ ਜਿੱਥੇ ਵੀ ਕਿਸੇ ਮਹਾਰਾਜ ਅਵਲ ਤੇ ਲੋੜ ਪਵੇ ਨਾ, ਜੇ ਪਵੇ ਤੇ ਤੁਸੀਂ ਜਿਹੜੇ ਸਾਡੇ ਚੈਨਲ ਚੱਲ ਰਹੇ ਨੇ ਉਹਨਾਂ ਰਾਹੀਂ ਹੀ ਸੰਪਰਕ ਕੀਤਾ ਜਾਵੇ ਤੇ ਅਸੀਂ ਜਿੱਥੇ ਵੀ ਕੋਈ ਲੋੜ ਹੋਵੇਗੀ, ਜਿੱਥੇ ਪਾਣੀ ਦੀ ਲੋੜ ਹੈ, ਮਿੱਟੀ ਦੀ ਲੋੜ ਹੈ, ਕਿਤੇ ਰਾਸ਼ਨ ਦੀ ਲੋੜ ਹੈ, ਲੰਗਰ ਦੀ ਲੋੜ ਆ, ਕਾਰ ਸੇਵਾ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਸਾਰੀ ਥਾਈਂ ਪਹੁੰਚਾਈ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ।
ਟਰਾਲੀਆਂ ਕਿੱਥੇ ਹੁਣ ਜਾਣੀਆਂ?
ਕਿੱਥੇ ਜਾਣੀ?
ਇਹ ਟਰਾਲੀਆਂ ਨੂਰਪੁਰ ਬੇਦੀ ਤੋਂ ਭਰ ਕੇ ਵੱਡਾ ਪੁਲ ਜਿਹੜਾ ਸਤਲੁਜ ਵਾਲਾ, ਉੱਥੇ ਜਾ ਰਹੀਆਂ ਨੇ, ਕਿਉਂਕਿ ਉੱਥੇ ਜਿੱਥੇ ਲੱਗੇ ਸੀਗੇ, ਡੰਗੇ ਲੱਗੇ ਸੀਗੇ, ਉਹ ਸਾਰੇ ਰੁੜ ਚੁੱਕੇ ਆ। ਉੱਥੇ ਪ੍ਰਸ਼ਾਸਨ ਵੀ ਲੱਗਾ ਹੋਇਆ ਆ ਆਪਣੇ ਤੌਰ ਤੇ ਥੈਲੇ ਭਰ ਕੇ ਬੰਨ੍ਹ ਬਣਾਉਣ ਵਾਸਤੇ, ਪਰ ਇੱਥੇ ਜਿਹੜੇ ਥੈਲੇ ਭਰੇ ਹੋਏ ਸੀ ਉਹ ਲੈ ਕੇ ਜਾ ਰਹੇ ਆ ਜੀ।
ਦੇਖਦੇ ਹੋ ਨੌਜਵਾਨਾਂ?
ਸਾਰੇ ਇਲਾਕੇ ਦੇ ਸਹਿਯੋਗ ਨਾਲ, ਸਾਰੇ ਸਾਥੀਆਂ ਦੇ ਸਹਿਯੋਗ ਨਾਲ, ਸੰਤਾਂ ਦੇ ਆਸ਼ੀਰਵਾਦ ਨਾਲ 35ਵੀਂ ਟਰਾਲੀਆਂ ਜਿਹੜੀਆਂ ਹੁਣ ਤੱਕ ਨਿਕਲ ਚੁੱਕੀਆਂ ਏ। ਔਰ ਇੱਕ ਟਰਾਲੀ ਦੇ ਵਿੱਚ ਮੈਂ ਦੱਸਣਾ ਚਾਹੁੰਦਾ 300 ਪਲੱਸ ਕੱਟਾ ਏ। ਔਰ ਇਹ ਕ੍ਰਮ ਉਦੋਂ ਤੱਕ ਨਹੀਂ ਰੁਕਣਾ ਜੇਕਰ ਫੋਰਕਾਸਟ ਡਿਪਾਰਟਮੈਂਟ ਨੇ 11 ਸਤੰਬਰ ਤੱਕ ਜਿਹੜਾ ਹੈ, ਮਾਫ ਕਰਨਾ, ਅਗਸਤ ਤੱਕ ਤੇ ਬਾਅਦ ਸਤੰਬਰ ਤੱਕ ਦੱਸਿਆ ਹੋਇਆ ਹੈ, ਜਦੋਂ ਤੱਕ ਵੀ ਇਹ ਮੀਂਹ ਰਹੂਗਾ, ਡਿਜ਼ਾਸਟਰ ਰਹੂਗਾ, ਇਹ ਟਰਾਲੀਆਂ ਦਾ ਕਾਫਲਾ ਨਿਰੰਤਰ ਉਸ ਵੇਲੇ ਤੱਕ ਚੱਲੀ ਜਾਣਾ। ਮੈਂ ਇਸ ਵੇਲੇ ਇਹੀ ਕਹਿ ਸਕਦਾ, ਬੇਸ਼ੱਕ ਘੜੀ ਮੁਸੀਬਤ ਦੀ ਹੈ, ਹੌਸਲਾ ਬਹੁਤ ਹੈ ਇਲਾਕੇ ਦਾ ਬੁਲੰਦ। ਹਾਲਾਤ ਇਸ ਵਕਤ ਇਹ ਹੈ ਕਿ ਜਦੋਂ ਆਮ ਬੰਦਾ ਮੁਸੀਬਤ ਤੋਂ ਦੂਰ ਭੱਜਦਾ, ਪਰ ਅੱਜ ਆਨੰਦਾਂ ਦੀ ਪੁਰੀ ਦੇ ਵਾਰਸ ਇਸ ਧਰਤੀ ਦੇ ਲੋਕ ਮੁਸੀਬਤ ਵੱਲ ਨੂੰ ਭੱਜ ਰਹੇ ਆ ਵੀ ਤੂੰ ਭੱਜ ਜਾ ਸਾਡੇ ਇਲਾਕੇ 'ਚੋਂ। ਸਾਡੇ ਹੌਸਲੇ ਖੜ੍ਹੇ ਹੈ, ਮਹਾਂਪੁਰਸ਼ਾਂ ਦਾ ਆਸ਼ੀਰਵਾਦ ਰਹੇ, ਜਲਦ ਇਸ ਤਰਾਸਦੀ 'ਚੋਂ ਪੰਜਾਬ ਫਿਰ ਨਿਕਲੇਗਾ, ਆਨੰਦਾਂ ਦੀ ਪੁਰੀ ਵਸਦੀ ਰਹੇਗੀ, ਪੰਜਾਬ ਵਸਦਾ ਰਹੇਗਾ, ਮਾਲਕ ਕਿਰਪਾ ਕਰੇ।
ਦੇਖੋ, ਵਾਹਿਗੁਰੂ ਦੀ ਕਿਰਪਾ ਹੈ, ਕਿਉਂਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ। ਸੋ ਗੁਰੂਆਂ ਦੀ ਰਹਿਮਤ ਜਿਹੜੀ ਇੱਥੇ ਬਖਸ਼ ਰਹੀ ਹੈ। ਪੰਜਾਬ ਦੇ ਲੋਕ ਪਾਣੀਆਂ ਤੋਂ ਨਹੀਂ ਡਰਦੇ, ਪਰ ਜਿਹੜੀਆਂ ਸਾਜ਼ਿਸ਼ਾਂ ਪੰਜਾਬ ਨਾਲ ਕੀਤੀਆਂ ਜਾਂਦੀਆਂ ਨੇ, ਉਹਨਾਂ ਤੋਂ ਸਾਨੂੰ ਡਰ ਲੱਗਦਾ। ਪੰਜਾਬ ਤਾਂ ਪੰਜਾਂ ਦਰਿਆਵਾਂ ਦੀ ਧਰਤੀ ਤੇ ਸਾਡਾ ਨਾਂ ਪਿਆ ਹੋਇਆ। ਇਸ ਕਰਕੇ ਅਸੀਂ ਉਹਨਾਂ ਨੂੰ ਚੈਲੰਜ ਵੀ ਕਰਦੇ ਹਾਂ ਸਰਕਾਰਾਂ ਨੂੰ ਕਿ ਸਾਡੇ ਨਾਲ ਇਹੋ ਜਿਹੇ ਮਜ਼ਾਕ ਨਾ ਕਰੋ। ਤੇ ਅਸੀਂ ਪੰਜਾਬ ਦੇ ਲੋਕ ਆ, ਨਾ ਕਦੇ ਥੱਕੇ ਆ, ਨਾ ਕਦੇ ਡਰੇ ਆ। ਪਹਿਲਾਂ ਵੀ ਡਟ ਕੇ ਖੜ੍ਹੇ ਸੀ, ਅੱਜ ਵੀ ਡਟ ਕੇ ਖੜਾਂਗੇ ਤੇ ਆਉਣ ਵਾਲੇ ਸਮੇਂ 'ਚ ਵੀ ਆਪਣੇ ਪੰਜਾਬੀਆਂ ਨਾਲ ਡਟ ਕੇ ਖੜਾਂਗੇ। ਕਿਸੇ ਵੀ ਪੰਜਾਬ ਦੇ ਵਾਸੀ ਦਾ ਹੀ ਬਾਲ ਵਿੰਗਾ ਨਹੀਂ ਹੋਣ ਦੇਵਾਂਗੇ।
ਵਿੱਚ ਯਾਰ ਨਿਮਰ ਸ਼ਾਰਟ ਤੁਸੀਂ ਪਾਉਂਦੇ ਨਹੀਂ ਆ ਵਿੱਚ, ਇੱਕ ਸ਼ਾਰਟ ਨਹੀਂ ਪਾਇਆ ਤੇ ਵਿੱਚ ਦੇਖ ਲੈ।
ਪਾਵਾਂ ਕਿੱਦਾਂ, ਗੱਡੀ ਚਲਾਈ ਮੈਂ ਕਿਹੜਾ ਖਬਰ ਵੀ ਨਹੀਂ ਭੇਜੀ ਹਲੇ।
ਪਿੱਛੇ ਹੋ ਜਾ, ਪਿੱਛੇ ਹੋ ਜਾ ਹੁਣ। ਆ ਗਏ ਬਾਬਾ ਜੀ, ਆ ਗਏ, ਇੱਥੇ ਆ ਗਏ।
ਸਾਰਿਆਂ ਨੂੰ ਗਰੁੱਪ ਫੋਟੋ ਬਣਾਉਣੀ ਇੱਕ ਬਾਬਾ ਜੀ ਨਾਲ।
ਤੁਸੀਂ ਉਹ।